ਗੱਲ ਹੈਗੀ ਦੋ ਹਜ਼ਾਰ ਸਤਾਈ ਦੀ ਚੋਣਾਂ ਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤਣਗੇ, ਕਿ ਅਕਾਲੀ ਦਲ ਜਿੱਤਣਗੇ, ਕਿ ਕਾਂਗਰਸ ਵਾਲੇ ਜਿੱਤਣਗੇ, ਕਿ ਬੀਜੇਪੀ ਵਾਲੇ ਜਿੱਤਣਗੇ, ਕਿਆ ਦੁਬਾਰਾ ਫਿਰ ਤੋਂ ਆਮ ਪਾਰਟੀ ਵਾਲੇ ਜਿੱਤਣਗੇ? ਇੱਕ ਵੱਡਾ ਸਵਾਲ ਹੈ ਇਹ ਸਾਡੇ ਪੰਜਾਬ ਦੇ ਲੋਕਾਂ ਦੇ ਲਈ। ਇਹ ਇਹ ਲੋਕਾਂ ਦੇ ਭਵਿੱਖ ਦੇ ਵਿੱਚ ਹੈ ਕਿ ਉਹਨਾਂ ਨੂੰ ਕਿਹੜੀ ਸਰਕਾਰ ਚੰਗੀ ਲੱਗਦੀ ਹੈ, ਕਿਹੜਾ ਪੰਜਾਬ ਦਾ ਕਿਹੜੇ ਲੀਡਰ ਨੂੰ ਉਹ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਹੈ। ਇਹ ਗੱਲ ਲੋਕਾਂ ਦੇ ਉੱਤੇ ਹੈ, ਕਿਉਂਕਿ ਸਾਰੀਆਂ ਪਾਰਟੀਆਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਅਸੀਂ ਇਹ ਕੰਮ ਕਰਤਾ, ਅਸੀਂ ਇਹ ਕੰਮ ਕਰਤਾ, ਅਸੀਂ ਉਹ ਕੰਮ ਕਰਤਾ। ਮੈਂ ਤੁਹਾਨੂੰ ਕੱਲੀ ਕੱਲੀ ਪਾਰਟੀ ਦੇ ਕੰਮ ਗਿਣਾਉਂਦਾ, ਕਿਹੜੀ ਪਾਰਟੀ ਨੇ ਕਿਹੜੇ ਕਿਹੜੇ ਕੰਮ ਕਰੇ, ਤੇ ਤੁਹਾਨੂੰ ਅੱਜ ਇਹ ਵੀ ਦੱਸਾਂਗੇ ਕਿ ਕਿਹੜੀ ਪਾਰਟੀ ਜਿੱਤਣ ਵਾਲੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਕਿਹੜੀ ਪਾਰਟੀ ਦਾ ਮੁਕਾਬਲਾ ਰਹੇਗਾ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਉਸ ਤੋਂ ਪਹਿਲਾਂ ਤੁਹਾਨੂੰ ਇਹ ਵੀ ਰਿਕੁਐਸਟ ਕਰਦੇ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਤਾਂ ਸਭ ਤੋਂ ਪਹਿਲਾਂ ਆਪਾਂ ਦੱਸ ਦਿੰਦੇ ਹਾਂ ਤੁਹਾਨੂੰ ਅਕਾਲੀ ਦਲ ਵਾਲਿਆਂ ਦੇ ਕੰਮ। ਅਕਾਲੀ ਦਲ ਪਾਰਟੀ ਵਾਲੇ ਕਹਿੰਦੇ ਕਿ ਅਸੀਂ ਵੱਡੇ ਵੱਡੇ ਸਕੂਲ ਕਾਲਜ ਬਣਾਏ, ਹਸਪੀਟਲ ਬਣਾਏ, ਸੰਪਰਕ ਸੈਂਟਰ ਬਣਾਏ ਤੇ ਅਸੀਂ ਸੜਕਾਂ ਬਣਾਈਆਂ, ਵੱਡੇ ਵੱਡੇ ਜੀਟੀ ਰੋਡ ਬਣਾਏ, ਹੋਟਲ ਖੋਲ੍ਹੇ, ਸਿਨੇਮਾ ਘਰ ਬਣਾਏ ਤੇ ਅਸੀਂ ਹੋਰ ਵੀ ਬਹੁਤ ਕੁਝ ਪੰਜਾਬ ਦੇ ਵਿੱਚ ਕੀਤਾ, ਬੱਚਿਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ। ਕਹਿੰਦੇ ਜਿੰਨਾ ਵੀ ਰੁਜ਼ਗਾਰ ਦਿੱਤਾ ਅਸੀਂ ਦਿੱਤਾ। ਚਲੋ ਇਹ ਤਾਂ ਗੱਲ ਹੁਣ ਅਕਾਲੀ ਦਲ ਪਾਰਟੀ ਦੀ, ਤੇ ਹੁਣ ਆਪਾਂ ਗੱਲ ਕਰਦੇ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਵਾਲੇ ਨੇ ਵੀ ਹੱਦ ਕਰਤੀ, ਕਹਿੰਦੇ ਜਿੰਨੇ ਕੰਮ ਕੀਤੇ ਹੁਣ ਤੱਕ ਸਾਰੇ ਕਾਂਗਰਸ ਪਾਰਟੀ ਨੇ ਕੀਤੇ ਹੈ, ਕਿ ਹੋਰ ਸਰਕਾਰਾਂ ਨੇ ਅੱਜ ਤੱਕ ਕੁਝ ਵੀ ਕੀਤਾ ਹੀ ਨਹੀਂ। ਪਰ ਕਾਂਗਰਸ ਪਾਰਟੀ ਨੇ ਪਰ ਕਾਂਗਰਸ ਪਾਰਟੀ ਕਹਿੰਦੀ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਉਪਜਾਊ ਬਣਾਇਆ, ਅਸੀਂ ਕਿਸਾਨਾਂ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ, ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰ, ਅਸੀਂ ਕਲੀਨਿਕ ਖੋਲ੍ਹੇ, ਅਸੀਂ ਹਸਪੀਟਲ ਖੋਲ੍ਹੇ, ਅਸੀਂ ਸਕੂਲ ਕਾਲਜ ਖੋਲ੍ਹੇ, ਅਸੀਂ ਧਰਮਸ਼ਾਲਾ ਖੋਲ੍ਹੀਆਂ, ਅਸੀਂ ਹੋਰ ਵੀ ਤੇ ਨਰੇਗਾ ਸਕੀਮਾਂ ਚਲਾਈਆਂ, ਅਨਪੜ੍ਹਾਂ ਨੂੰ ਪੈਨਸ਼ਨਾਂ ਲਾਈਆਂ। ਮਤਲਬ ਉਹਨਾਂ ਨੇ ਵੀ ਘੱਟੋ ਘੱਟ ਪੰਜਾਹ ਸੱਠ ਕੰਮ ਗਿਣਾਤੇ ਹੋਣੇ, ਪੰਜਾਹ ਸੱਠ ਕੰਮ ਗਿਣਾਤੇ ਹੋਣੇ, ਮੈਂ ਤੁਹਾਨੂੰ ਪੂਰੇ ਤਾਂ ਨਹੀਂ ਗਿਣਾ ਸਕਦਾ। ਤੀਜੇ ਪਾਸੇ ਹੁਣ ਆਪਾਂ ਗੱਲ ਕਰਦੇ ਆਮ ਪਾਰਟੀ ਸਰਕਾਰ ਦੀ। ਆਮ ਪਾਰਟੀ ਸਰਕਾਰ ਕਹਿੰਦੀ ਕਿ ਅਸੀਂ ਇੰਨੀਆਂ ਜ਼ਿਆਦਾ ਨੌਕਰੀਆਂ ਦੇਤੀਆਂ ਕਿ ਪੰਜਾਬ ਦੇ ਵਿੱਚ ਸਾਰੇ ਹੀ ਬੱਚਿਆਂ ਨੂੰ ਰੁਜ਼ਗਾਰ ਮਿਲ ਗਿਆ, ਅਸੀਂ ਅੱਸੀ ਪਰਸੈਂਟ ਗਰੰਟੀਆਂ ਪੂਰੀ ਕਰਤੀਆਂ, ਬੱਸਾਂ ਦਾ ਬੀਬੀਆਂ ਦਾ ਕਿਰਾਇਆ ਫ੍ਰੀ ਕਰਤਾ, ਸਕੂਲ ਕਾਲਜ ਬਣਾਤੇ, ਕਲੀਨਿਕ ਬਣਾਤੇ, ਹਸਪੀਟਲ ਖੋਲ੍ਹਤੇ, ਸਿੱਖਿਆ ਕੇਂਦਰ ਖੋਲ੍ਹਤੇ, ਵੱਡੇ ਵੱਡੇ ਸਕੂਲ ਕਾਲਜ ਹਸਪੀਟਲ ਬਣਾਤੇ।
ਤੇ ਕਹਿੰਦੇ ਅਸੀਂ ਸਾਰੀਆਂ ਗਰੰਟੀਆਂ ਪੂਰੀ ਕਰਤੀਆਂ ਤੇ ਵੀਹ ਪਰਸੈਂਟ ਗਰੰਟੀਆਂ ਰਹਿ ਗਈਆਂ, ਜੇਕਰ ਤੁਸੀਂ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਸਾਲ ਹੋਰ ਦੇ ਦਿੰਦੇ ਤਾਂ ਅਸੀਂ ਉਹ ਗਰੰਟੀਆਂ ਵੀ ਪੂਰੀ ਕਰ ਦਾਂਗੇ, ਪੰਜਾਬ ਨੂੰ ਰੰਗਲਾ ਪੰਜਾਬ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਵਾਂਗੇ। ਇਹ ਕਹਿਣਾ ਆਮ ਪਾਰਟੀ ਸਰਕਾਰ ਦਾ ਪਾਰਟੀ, ਪਰ ਆਮ ਪਾਰਟੀ ਪੰਜ ਸਾਲ ਹੋਰ ਮੰਗਦੀ ਹੈ। ਇਹ ਤਾਂ ਹੁਣ ਲੋਕਾਂ ਦੇ ਹਿੱਤ ਦੇ ਵਿੱਚ ਹੈ ਕਿ ਉਹ ਆਮ ਪਾਰਟੀ ਨੂੰ ਪੰਜ ਸਾਲ ਹੋਰ ਦਿੰਦੇ ਹੈ ਜਾਂ ਫਿਰ ਉਹਨਾਂ ਦਾ ਮਨ ਭਰ ਚੁੱਕਿਆ, ਇਹ ਤਾਂ ਤੁਸੀਂ ਦੇਖ ਹੀ ਰਹੇ ਹੈ। ਤੇ ਬੀਜੇਪੀ ਵਾਲਿਆਂ ਦੀ ਗੱਲ ਕਰਦੇ, ਉਹ ਕਹਿੰਦੇ ਅਸੀਂ ਜਦ ਵੀ ਗੱਲ ਕੀਤੀ ਕਿਸਾਨਾਂ ਦੇ ਹਿੱਤ ਦੀ ਗੱਲ ਅਸੀਂ ਕੀਤੀ, ਕਿਸਾਨਾਂ ਦਾ ਕਰਜ਼ਾ ਅਸੀਂ ਮਾਫ ਕੀਤਾ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਬਾਈ ਤੱਕ ਵਾਰਿਸ ਪੰਜਾਬ ਦੇ ਜਥੇਦਾਰ ਬਣੇ। ਉਸ ਦਾ ਮੁੱਖ ਮਕਸਦ ਸੀ ਪੰਜਾਬ ਦੇ ਲੋਕਾਂ ਨੂੰ ਨਸ਼ਾ ਮੁਕਤ ਕਰਵਾਉਣਾ, ਨੌਜਵਾਨ ਮੁੰਡੇ ਕੁੜੀਆਂ ਨੂੰ ਸਿੱਖੀ ਦੇ ਨਾਲ ਜੋੜਨਾ, ਖਾਲਿਸਤਾਨ ਬਣਾਉਣਾ। ਪਰ ਪੰਜਾਬ ਪੁਲਿਸ ਦੇ ਵੱਲੋਂ, ਸਰਕਾਰ ਦੇ ਵੱਲੋਂ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਐਨ ਐਸ ਏ ਤਹਿਤ ਗ੍ਰਿਫਤਾਰ ਕੀਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਤੇ ਅਦਾਲਤੀ ਪਾਬੰਦੀਆਂ ਦੇ ਬਾਵਜੂਦ ਵੀ ਉਹ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੀ ਚੋਣ ਲੜੀ ਖਡੂਰ ਸਾਹਿਬ ਤੋਂ, ਜਿੱਥੇ ਉਹਨਾਂ ਦੀ ਬਹੁਤ ਹੀ ਵੱਡੀ ਜਿੱਤ ਹੋਈ, ਐਮਪੀ ਬਣੇ। ਇੱਕ ਲੱਖ ਨੜਿਨਵੇਂ ਹਜ਼ਾਰ ਵੋਟਾਂ ਦੇ ਨਾਲ ਉਹਨਾਂ ਦੀ ਖਡੂਰ ਸਾਹਿਬ ਦੇ ਵਿੱਚ ਵੱਡੀ ਜਿੱਤ ਹੋਈ, ਜਿਸ ਦਾ ਪੂਰੇ ਪੰਜਾਬ ਦੇ ਵਿੱਚ ਸਰਕਾਰਾਂ ਨੂੰ ਡਰ ਪੈ ਗਿਆ ਸੀ ਕਿ ਇਹ ਕੀ ਹੋ ਚੁੱਕਿਆ, ਆਉਣ ਵਾਲਾ ਸਮਾਂ ਉਹਨਾਂ ਦੇ ਲਈ ਕਿੰਨਾ ਖਤਰਨਾਕ ਸਾਬਿਤ ਹੋ ਸਕਦਾ। ਸਰਕਾਰਾਂ ਪੂਰੀ ਤਰ੍ਹਾਂ ਇੰਨੀ ਵੱਡੀ ਜਿੱਤ ਦੇਖ ਕੇ ਘਬਰਾ ਚੁੱਕੀਆਂ ਸੀ, ਘਬਰਾਈਆਂ ਹੋਈਆਂ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਗੱਲ ਕਰਦੇ, ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਜਿਹੜੇ ਕਾਨੂੰਨ ਚੰਗੇ ਨਹੀਂ ਲੱਗਦੇ ਸੀ ਉਹ ਕਾਲੇ ਕਾਨੂੰਨ ਰੱਦ ਕਰ ਦਿੱਤੇ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ, ਵੱਡੇ ਵੱਡੇ ਸਕੂਲ, ਕਾਲਜ, ਧਰਮਸ਼ਾਲਾ, ਹਸਪੀਟਲ ਬਣਾਏ। ਤੇ ਇਹ ਤਾਂ ਗੱਲ ਹੁਣ ਆਪਣੀ ਪਾਰਟੀਆਂ ਦੀ ਸੀ, ਇਹ ਤਾਂ ਹੁਣ ਆਪਣੀ ਚਾਰ ਪਾਰਟੀਆਂ ਦੀ ਗੱਲ ਸੀ ਜਿਨ੍ਹਾਂ ਦੀ ਮਤਲਬ ਜ਼ਿਆਦਾਤਰ ਟੱਕਰ ਪੈਣ ਵਾਲੀ ਹੈ। ਤੇ ਜੇਕਰ ਹੁਣ ਦੇਖਿਆ ਜਾਵੇ, ਭਾਈ ਅੰਮ੍ਰਿਤਪਾਲ ਸਿੰਘ ਦਾ ਜਨਮ ਸਤਾਰਾਂ ਜਨਵਰੀ ਉੱਨੀ ਸੌ ਤਰਾਨਵੇਂ ਵਿੱਚ ਜੁੱਲੂਪੁਰ ਖੇੜਾ, ਅੰਮ੍ਰਿਤਸਰ, ਪੰਜਾਬ ਦੇ ਵਿੱਚ ਹੋਇਆ। ਜਵਾਨੀ ਵਿੱਚ ਕੁਝ ਸਮਾਂ ਇਹਨਾਂ ਨੇ ਦੁਬਈ ਦੇ ਵਿੱਚ ਬਿਤਾਇਆ। ਅੰਮ੍ਰਿਤਪਾਲ ਸਿੰਘ ਦੀ ਹਰ ਪਾਸੇ ਉਹ ਚਰਚਾ ਹੋ ਰਹੀ ਹੈ, ਹਰ ਪਾਸੇ ਗੁਣਗਾਨ ਗਾਏ ਜਾ ਰਹੇ ਹੈ, ਹਰ ਪਾਸੇ ਅੰਮ੍ਰਿਤਪਾਲ ਦੀਆਂ ਵੱਡੀਆਂ ਵੱਡੀਆਂ ਗੱਲਾਂ ਹੋ ਰਹੀਆਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਸਰਕਾਰ ਆਉਣ ਵਾਲੀ ਹੈ।
ਭਾਈ ਅੰਮ੍ਰਿਤਪਾਲ ਖਾਲਸਾ ਦੀ ਸਰਕਾਰ ਆਉਣ ਵਾਲੀ ਹੈ। ਜਿੰਨਾ ਮਰਜ਼ੀਆਂ ਆਮ ਪਾਰਟੀ, ਕਾਂਗਰਸ ਪਾਰਟੀ, ਬੀਜੇਪੀ, ਅਕਾਲੀ ਦਲ ਜ਼ੋਰ ਲਾ ਲੈਣ, ਪਰ ਜਿਹੜੀ ਸਰਕਾਰ ਆਣੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੀ ਆਣੀ ਹੈ। ਯਾਦ ਰੱਖਿਓ, ਇਹ ਖਾਲਿਸਤਾਨ ਬਣਨਾ, ਭਾਈ ਅੰਮ੍ਰਿਤਪਾਲ ਸਿੰਘ ਦਾ ਰਾਜ ਆਵੇਗਾ ਤੇ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ਾ ਮੁਕਤ ਕੀਤਾ ਜਾਵੇਗਾ, ਸਿੱਖੀ ਨਾਲ ਜੋੜਿਆ ਜਾਵੇਗਾ। ਤੇ ਬਾਕੀ ਗੱਲ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੇ ਸਮੇਂ ਦੀ ਹੈ, ਤੇ ਕਿਉਂਕਿ ਬਾਕੀ ਤਾਂ ਲੋਕਾਂ ਨੇ ਡਿਸਾਈਡ ਕਰਨਾ ਕਿ ਉਹਨਾਂ ਨੂੰ ਕਿਹੜਾ ਮੰਤਰੀ ਕਿਹੜਾ ਚੰਗਾ ਲੱਗਦਾ, ਕਿਹੜਾ ਨਹੀਂ ਲੱਗਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਹੀ ਪਤਾ ਲੱਗ ਜਾਵੇਗਾ ਕਿ ਕਿਹੜਾ ਲੀਡਰ ਮੁੱਖ ਮੰਤਰੀ ਬਣਨ ਵਾਲਾ ਹੈ। ਤੇ ਜਿਹੜੀ ਆਸ਼ੰਕਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਜਤਾਈ ਜਾ ਰਹੀ ਹੈ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰੇ।